ਬਾਦਸ਼ਾਹ ਅੱਜ ਨਾ ਸਿਰਫ ਪੰਜਾਬ ਪਰ ਬਾਲੀਵੁੱਡ ਉੱਤੇ ਵੀ ਰਾਜ ਕਰ ਰਹੇ ਹਨ। ਉਹਨਾਂ ਦੇ ਇੱਕ ਤੋਂ ਬਾਅਦ ਇੱਕ ਗੀਤ ਹਿੱਟ ਹੁੰਦੇ ਗਏ ਅਤੇ ਉਹਨਾਂ ਨੇ ਇੰਡਸਟਰੀ ਦੇ ਵਿੱਚ ਕਾਫੀ ਫੇਮ ਹਾਸਲ ਕੀਤਾ। ਹਾਲਾਂਕਿ ਇਹ ਨਾਮ ਕਮਾਉਣ ਲਈ ਉਹਨਾਂ ਨੇ ਕਈ ਸਾਲ ਇੰਤਜ਼ਾਰ ਕੀਤਾ ਹੈ। ਆਖਿਰਕਾਰ ਹੁਣ ਉਹਨਾਂ ਦੀ ਮਿਹਨਤ ਰੰਗ ਲੈ ਕੇ ਆਈ ਹੈ ਅਤੇ ਉਹਨਾਂ ਦੇ ਗੀਤ ਸੁਣ ਕੇ ਲੱਖਾਂ ਲੋਕ ਝੂਮ ਰਹੇ ਹਨ। ਦੇਖਦੇ ਦੇਖਦੇ ਬਾਦਸ਼ਾਹ ਕਰੋੜਾਂ ਲੋਕਾਂ ਦੇ ਦਿਲਾਂ ਦੀ ਧੜਕਣ ਬਣ ਚੁੱਕੇ ਹਨ। ਪਰ ਹੁਣ ਉਹਨਾਂ ਨੇ ਇੱਕ ਹੈਰਾਨ ਕਰ ਦੇਣ ਵਾਲਾ ਖੁਲਾਸਾ ਕੀਤਾ ਹੈ। ਬਾਦਸ਼ਾਹ ਨੂੰ ਮਹਿਸੂਸ ਹੋਇਆ ਸੀ ਹਾਰਟ ਅਟੈਕ। ਬਾਦਸ਼ਾਹ ਨੇ ਖੁਲਾਸਾ ਕੀਤਾ ਹੈ ਕਿ ਇੱਕ ਵਾਰ ਉਹਨਾਂ ਨੂੰ ਮਹਿਸੂਸ ਹੋਇਆ ਕਿ ਉਹਨਾਂ ਨੂੰ ਹਾਰਟ ਅਟੈਕ ਆ ਰਿਹਾ ਹੈ। ਦਰਅਸਲ ਸਿੰਗਰ ਤੋਂ ਇੱਕ interview ਦੇ ਵਿੱਚ ਪੁੱਛਿਆ ਗਿਆ ਸੀ ਕਿ ਉਹਨਾਂ ਨੂੰ ਕਦੋਂ ਮਹਿਸੂਸ ਹੋਇਆ ਕਿ ਕੋਈ ਬਿਮਾਰੀ ਜਾਂ ਡਿਪਰੈਸ਼ਨ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਹੈ। ਇਸ ਸਵਾਲ ਦਾ ਜਵਾਬ ਦਿੰਦੇ ਹੋਏ ਉਹਨਾਂ ਨੇ ਦੱਸਿਆ ਕਿ ਉਹ ਲੰਡਨ ਦੇ ਵਿੱਚ ਸਨ ਅਤੇ ਉਸ ਦੌਰਾਨ ਉਹਨਾਂ ਦੀ ਪਤਨੀ ਅਤੇ ਉਹਨਾਂ ਦੇ ਵਿਚਕਾਰ ਕਾਫੀ ਤਣਾਅ ਚੱਲ ਰਿਹਾ ਸੀ। ਉਹ ਦੋਵੇਂ ਉਸ ਵੇਲੇ ਲੰਡਨ ਵਿੱਚ ਰਹਿਣ ਘੁੰਮਣ ਗਏ ਸਨ ਅਤੇ ਜਿਵੇਂ ਹੀ ਉਹ ਸੌਣ ਲੱਗੇ ਤਾਂ ਉਹਨਾਂ ਨੂੰ ਲੱਗਿਆ ਕਿ ਉਹਨਾਂ ਨੂੰ ਹਾਰਟ ਅਟੈਕ ਆ ਰਿਹਾ ਹੈ। ਬਾਦਸ਼ਾਹ ਨੇ ਕਿਹਾ, ਮੈਂ ਉੱਠ ਕੇ ਬਾਹਰ ਸੜਕ ਉੱਤੇ ਦੌੜਨ ਲੱਗ ਪਿਆ। ਮੈਨੂੰ ਸਾਹ ਨਹੀਂ ਆ ਰਿਹਾ ਸੀ ਅਤੇ ਮੈਨੂੰ ਲੱਗਿਆ ਕਿ ਮੈਂ ਦੌੜਾਂ। ਉਸ ਰਾਤ ਮੈਨੂੰ 2 ਨੀਂਦ ਦੀਆਂ ਗੋਲੀਆਂ ਲੈ ਕੇ ਸੌਣਾ ਪਿਆ, 1-1.5 ਘੰਟਾ। ਅਗਲੇ ਦਿਨ ਪਤਾ ਲੱਗਾ ਕਿ ਮੈਨੂੰ ਪੈਨਿਕ ਅਟੈਕ ਆਇਆ ਸੀ ਅਤੇ ਇਹ ਪਹਿਲਾ ਪੈਨਿਕ ਅਟੈਕ ਸੀ। ਉਸ ਤੋਂ ਬਾਅਦ ਟਿਕਟ ਬੁੱਕ ਕਰਵਾਈ ਅਤੇ ਇੰਡੀਆ ਆ ਗਿਆ, ਕਿਉਂਕਿ ਮੈਨੂੰ ਲੱਗਿਆ ਮਰਾਂਗਾ ਤਾਂ ਇੰਡੀਆ ਵਿੱਚ ਮਰਾਂਗਾ। ਬਾਦਸ਼ਾਹ ਨੇ ਇਹ ਵੀ ਦੱਸਿਆ ਕਿ ਇਹ ਸਭ ਦੇਖ ਕੇ ਉਹਨਾਂ ਦੀ ਐਕਸ ਵਾਈਫ ਜਾਸਮੀਨ ਨੂੰ ਲੱਗਾ ਹੋਵੇਗਾ ਕਿ ਉਹ ਡਰਾਮਾ ਕਰ ਰਹੇ ਹਨ। ਫਿਰ ਕੀ ਹੋਇਆ? ਬਾਦਸ਼ਾਹ ਨੇ ਇਹ ਵੀ ਦੱਸਿਆ ਕਿ ਇਸ ਹਾਦਸੇ ਤੋਂ ਬਾਅਦ ਰੈਪਰ ਬਿਨਾਂ ਸਮਾਂ ਗਵਾਏ ਇੰਡੀਆ ਲੌਟ ਆਏ। ਉਹਨਾਂ ਨੇ ਕਿਹਾ, ਮੈਂ ਸਵੇਰੇ ਇੰਡੀਆ ਆ ਗਿਆ, ਮਾਂ ਸਕੂਲ ਜਾ ਰਹੀ ਸੀ ਅਤੇ ਮੈਂ ਆਇਆ ਤੇ ਸੋ ਗਿਆ ਅਤੇ 1-2 ਘੰਟਿਆਂ ਵਿੱਚ ਇੱਕ ਝਟਕਾ ਜਿਹਾ ਲੱਗਿਆ। ਪਲੇਨ ਵਿੱਚ ਵੀ ਐਂਗਜ਼ਾਇਟੀ ਹੋ ਰਹੀ ਸੀ, ਮੈਂ ਪਸੀਨੇ ਪਸੀਨੇ ਹੋ ਗਿਆ ਸੀ। ਫਿਰ ਫੋਨ ਕੱਢਿਆ, ਗਾਣਾ ਲਿਖਣਾ ਸ਼ੁਰੂ ਕੀਤਾ ਅਤੇ ਸ਼ਾਂਤ ਹੋ ਗਿਆ। ਫਿਰ ਇੰਡੀਆ ਆਇਆ ਤਾਂ ਨੀਂਦ ਨਹੀਂ ਆ ਰਹੀ ਸੀ, ਇੱਕਦਮ ਝਟਕੇ ਨਾਲ ਉੱਠ ਜਾਂਦਾ ਸੀ। ਫਿਰ ਇੱਕ ਦਿਨ ਆਪਣੀ ਭੈਣ ਦੇ ਕੋਲ ਗਿਆ ਅਤੇ ਰੋਣ ਲੱਗ ਪਿਆ। ਮੈਂ ਕਿਹਾ, ਭੈਣ ਬਚਾ ਲੈ, ਕੁਝ ਹੋ ਰਿਹਾ ਹੈ। ਇਸ ਤੋਂ ਬਾਅਦ ਭੈਣ ਨੇ ਮਾਤਾ-ਪਿਤਾ ਨੂੰ ਕਿਹਾ ਕਿ ਇਸ ਨੂੰ ਡਾਕਟਰ ਨੂੰ ਵਿਖਾਓ। ਡਾਕਟਰ ਦੇ ਕੋਲ ਗਿਆ ਤਾਂ ਉਹ ਮੈਨੂੰ ਵੇਖ ਕੇ ਡਰ ਗਿਆ ਅਤੇ ਚਿੱਲਾਉਣਾ ਸ਼ੁਰੂ ਕਰ ਦਿੱਤਾ। ਮੈਨੂੰ ਲੱਗਾ ਮੈਂ ਪਾਗਲ ਹੋ ਗਿਆ ਹਾਂ, ਮੈਨੂੰ ਪਾਗਲਖਾਨੇ ਵਿੱਚ ਪਾ ਦੇਣਗੇ। ਫਿਰ ਉੱਥੇ ਤੋਂ ਐਂਗਜ਼ਾਇਟੀ ਅਤੇ ਡਿਪਰੈਸ਼ਨ ਦੀਆਂ ਦਵਾਈਆਂ ਸ਼ੁਰੂ ਹੋਈਆਂ, 6 ਮਹੀਨੇ ਤੱਕ ਚੱਲੀਆਂ ਅਤੇ ਫਿਰ ਠੀਕ ਹੋ ਗਿਆ। ਉਹਨਾਂ ਨੇ ਕਿਹਾ, ਬਾਦਸ਼ਾਹ ਅਤੇ ਉਹਨਾਂ ਦੀ ਵਾਈਫ ਦਾ ਡਿਵੋਰਸ ਕਾਫੀ ਸਮੇਂ ਪਹਿਲਾਂ ਹੋ ਗਿਆ ਸੀ, ਪਰ ਪਹਿਲੀ ਵਾਰ ਬਾਦਸ਼ਾਹ ਨੇ ਆਪਣੇ ਡਿਵੋਰਸ ਬਾਰੇ ਵੀ ਗੱਲ ਕੀਤੀ ਅਤੇ ਨਾਲ ਹੀ ਉਹਨਾਂ ਨੇ ਕਿਹਾ ਕਿ ਜੇ ਹੁਣ ਉਹ ਵਿਆਹ ਕਰਨਗੇ ਤਾਂ ਸੋਚ ਸਮਝ ਕੇ ਹੀ ਕਰਨਗੇ। ਦੱਸ ਦਈਏ ਕਿ ਬਾਦਸ਼ਾਹ ਇਸ ਸਮੇਂ ਬਾਲੀਵੁੱਡ ਇੰਡਸਟਰੀ ਦੇ ਵਿੱਚ ਛਾਏ ਹੋਏ ਨੇ ਤੇ ਹੁਣ ਉਹ ਇੱਕ ਰਿਐਲਿਟੀ ਸ਼ੋਅ ਵੀ ਜੱਜ ਕਰ ਰਹੇ ਨੇ। ਬਾਦਸ਼ਾਹ ਕਾਫੀ ਸਮੇਂ ਤੋਂ ਚਰਚਾ ਦੇ ਵਿੱਚ ਹਨ because of Honey Singh. Yo Yo Honey Singh and Badshah the dispute ਜਦੋਂ ਸਾਹਮਣੇ ਆਇਆ ਤਾਂ ਲੋਕਾਂ ਨੇ ਇਸ ਦੇ ਬਾਰੇ ਕਾਫੀ ਗੱਲਾਂ ਕੀਤੀਆਂ ਅਤੇ ਪਹਿਲੀ ਵਾਰ ਯੋ ਯੋ ਹਨੀ ਸਿੰਘ ਅਤੇ ਬਾਦਸ਼ਾਹ ਨੇ ਵੀ ਇਸ ਬਾਰੇ ਖੁੱਲ੍ਹ ਕੇ ਗੱਲ ਕੀਤੀ।
ਜਿੱਥੇ ਯੋਯੋ ਹਨੀ ਸਿੰਘ ਨੇ ਕਿਹਾ ਕਿ ਬਾਦਸ਼ਾਹ ਸਿਰਫ ਤੇ ਸਿਰਫ ਉਹਨਾਂ ਦਾ ਕਲਾਇੰਟ ਸੀ, ਤਾਂ ਉਧਰ ਹੀ ਬਾਦਸ਼ਾਹ ਨੇ ਕਿਹਾ ਕਿ ਉਹ ਤਾਂ ਮਾਫੀਆ ਮੰਡੀਰ ਦਾ ਪਾਰਟ ਸੀ ਅਤੇ ਨਾਲ ਹੀ ਬਾਦਸ਼ਾਹ ਨੇ ਵੀ ਖੁਲਾਸਾ ਕੀਤਾ ਕਿ ਐਲਬਮ ਬਣਾਉਣ ਦੇ ਲਈ ਯੋਯੋ ਹਨੀ ਸਿੰਘ ਨੇ ਉਹਨਾਂ ਤੋਂ ਪੈਸੇ ਵੀ ਲਏ ਸਨ। ਹਾਲਾਂਕਿ ਹੁਣ ਬਾਦਸ਼ਾਹ ਨੇ ਕਿਹਾ ਕਿ ਇਹ ਡਿਸਪਿਊਟ ਕਾਫੀ ਸਾਲਾਂ ਤੋਂ ਚੱਲ ਰਿਹਾ ਹੈ ਅਤੇ ਉਹ ਚਾਹੁੰਦੇ ਨੇ ਕਿ ਇਸ ਡਿਸਪਿਊਟ ਨੂੰ ਖਤਮ ਕਰ ਦਿੱਤਾ ਜਾਵੇ ਅਤੇ ਉਹ ਅੱਗੇ ਵਧਣ। ਹਾਲਾਂਕਿ ਲੱਗਦਾ ਹੈ ਕਿ ਯੋਯੋ ਹਨੀ ਸਿੰਘ ਇਸ ਡਿਸਪਿਊਟ ਨੂੰ ਖਤਮ ਨਹੀਂ ਕਰਨਾ ਚਾਹੁੰਦੇ, ਕਿਉਂਕਿ ਉਹਨਾਂ ਨੇ ਰੀਸੈਂਟਲੀ ਫਿਰ ਤੋਂ ਮੌਕ ਕੀਤਾ ਸੀ ਬਾਦਸ਼ਾਹ ਨੂੰ ਆਪਣੀ ਇੰਸਟਾ ਸਟੋਰੀ ਦੇ ਉੱਤੇ। ਹਾਲਾਂਕਿ ਦੇਖਣਾ ਹੋਵੇਗਾ ਕਿ ਇਹਨਾਂ ਦੋਨਾਂ ਦਾ ਡਿਸਪਿਊਟ ਕਦੋਂ ਤੱਕ ਚੱਲਦਾ ਹੈ, ਪਰ ਬਾਦਸ਼ਾਹ ਇਸ ਸਮੇਂ ਇੰਡਸਟਰੀ ਦੇ ਵਿੱਚ ਛਾਏ ਹੋਏ ਨੇ।